ਜਿੱਥੇ ਪੂਰੇ ਪੰਜਾਬ ਦੇ ਵਿੱਚ ਅੱਜ ਚੰਡੀਗੜ੍ਹ ਧਰਨੇ ਨੂੰ ਲੈ ਕੇ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਨੇ, ਉਸ ਧਰਨੇ ਦੇ ਵਿੱਚ ਕਿਸਾਨ ਸ਼ਾਮਲ ਨਾ ਹੋ ਸਕਣ। ਪੰਜਾਬ ਦੇ ਸੀਐਮ ਦਾ ਬਿਆਨ ਵੀ ਆਉਂਦਾ, ਇੱਕ ਮੀਟਿੰਗ ਵੀ ਜਿਹੜੀ ਹੈ ਕਿਸਾਨਾਂ ਦੇ ਨਾਲ ਹੁੰਦੀ ਹੈ, ਬੇਸਿੱਟਾ ਮੀਟਿੰਗ ਨਿਕਲਦੀ ਹੈ, ਪਰ ਕਿਸਾਨਾਂ ਨੇ ਕਿਹਾ ਸੀ ਧਰਨਾ ਅਸੀਂ ਦਿਆਂਗੇ, ਜਿਸ ਲਈ ਅੱਜ ਹਲਕਾ ਗੁਰੂ ਹਰਸਹਾਏ ਤੋਂ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਕਿਸਾਨ ਯੂਨੀਅਨ ਦੇ ਆਗੂ ਜਾ ਰਹੇ ਹੈਗੇ ਸੀ ਤੇ ਉਹਨਾਂ ਨੂੰ ਗੋਲੂ ਕਾ ਮੋੜ ਦੇ ਵਿੱਚ ਰੋਕ ਲਿਆ ਗਿਆ ਹੈ। ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਇਹ ਕਿਸਾਨ ਯੂਨੀਅਨ ਦੇ ਆਗੂ ਗੱਲਬਾਤ ਕਰ ਰਹੇ ਨੇ ਸੁਖਦੇਵ ਹੋਰੀ ਜੀ। ਚੰਡੀਗੜ੍ਹ ਦੀ ਤਿਆਰੀ ਸੀ?
ਬਿਲਕੁਲ ਜੀ ਥਿੰਦ ਸਾਹਿਬ, ਅਸੀਂ ਜੋ ਚੰਡੀਗੜ੍ਹ ਦੀ ਕਾਲ ਸੀ 5 ਤਰੀਕ ਦੀ ਜੀ, ਅਸੀਂ ਉਸ ਲਈ ਆ ਸਾਰੀ ਤਿਆਰੀ ਕਰਕੇ ਆ ਟਰੇਲਾ ਸਾਡਾ ਖੜਾ ਹੈ, ਜਾ ਰਹੇ ਸੀ। ਅੱਗੋਂ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਇੱਥੇ ਰੋਕਿਆ ਹੋਇਆ। ਭਗਵੰਤ ਮਾਨ ਨੇ ਜਿਹੜਾ ਕਹਿੰਦਾ ਸੀਗਾ ਪਹਿਲਾਂ ਮੈਂ ਕਿਸਾਨਾਂ ਦਾ ਹਮਾਇਤੀ ਆ, ਕਿਸਾਨਾਂ ਦੇ ਵਿੱਚ ਬਹਿ ਕੇ ਤੁਸੀਂ ਦੇਖਿਆ ਹੋਣੇ ਵੀਡੀਓ ਵਿੱਚ ਹਰੇਕ ਹੀ ਇਹਨਾਂ ਦੇ ਜਿੰਨੇ ਵੀ ਹੈਗੇ ਨੇ, ਜਾਂ ਕੋਈ ਵੱਡਾ ਇਹਨਾਂ ਦਾ ਸਪੀਕਰ ਹੈਗਾ ਤੇ ਜਾਂ ਕੋਈ ਇਹਨਾਂ ਦਾ ਹੋਰ ਵੀ ਲੀਡਰ ਨੇ, ਉਦੋਂ ਕਿਸਾਨਾਂ ਵਿੱਚ ਬੈਠ ਕੇ ਹੀ ਇਸ ਪਾਰਟੀ ਬਣਾਈ ਹੈ। ਜਿਹੜੇ ਸੀਐਮ ਬਣਿਆ ਜੋ 2020-21 ਦਾ ਜਿਹੜਾ ਅੰਦੋਲਨ ਸੀ, ਉਹਦੇ ਕਰਕੇ ਹੀ ਇਹ ਸੀਐਮ ਬਣਿਆ। ਉਦੋਂ ਉਹਨਾਂ 'ਚ ਬੈਠ ਕੇ ਕਹਿੰਦਾ ਰਿਹਾ ਇਹਨਾਂ ਦਾ ਹੱਕ ਮਿਲਣਾ ਚਾਹੀਦਾ, ਇਹਨਾਂ ਦੀ ਜਾਇਜ਼ ਮੰਗਾਂ ਨੇ। ਲੇਕਿਨ ਹੁਣ ਇਹ ਧੱਕਾ ਕਰ ਰਿਹਾ, ਡਿਕਟੇਟਰਸ਼ਾਹੀ ਇਹ ਜਿਹੜਾ ਫਰਮਾਨ ਇਹਨੇ ਜਾਰੀ ਕੀਤਾ। ਮੀਟਿੰਗ ਚੱਲ ਰਹੀ ਸੀ ਕਿਸਾਨਾਂ ਨਾਲ ਤੇ ਵਿੱਚੋਂ 7-8 ਮੰਗਾਂ ਇਹਨਾਂ ਨੇ ਮੰਨੀਆਂ ਤੇ ਉਦੋਂ ਬਾਅਦ ਕਹਿੰਦਾ ਤੁਸੀਂ ਧਰਨੇ ਦਾ ਕੀ ਕਰੋਗੇ? ਤੇ ਉਹ ਕਹਿੰਦੇ ਵੀ ਆਪਣੀਆਂ ਜਿਹੜੀਆਂ ਬਾਕੀ ਮੰਗਾਂ ਨੇ ਉਹਦੇ ਤੇ ਚਰਚਾ ਹੋ ਰਹੀ ਹੈ। ਜਿਹੜੇ ਸਾਡੇ ਕਿਸਾਨ ਆਗੂ ਸੀ, ਜੇਕਰ ਉਹਦੇ ਤੇ ਗੱਲ ਬਣਦੀ ਹੈ ਤਾਂ ਅਸੀਂ ਮੁਲਤਵੀ ਕਰ ਦਿਆਂਗੇ। ਨਾ ਜੀ, ਐਵੇਂ ਤਾਂ ਕੰਮ ਕਹਿੰਦਾ ਨਹੀਂ ਚੱਲਣਾ। ਕਹਿੰਦਾ ਤੁਸੀਂ ਆਪਣਾ ਜ਼ੋਰ ਲਾ ਲਓ, ਅਸੀਂ ਆਪਣਾ ਜ਼ੋਰ ਲਾਵਾਂਗੇ। ਇਹ ਜਿਵੇਂ ਆਰਐਸਐਸ ਕਹਿ ਰਹੀ ਹੈ, ਇਹ ਵੀ ਉਹਦੇ ਥੱਲੇ ਚੱਲ ਰਿਹਾ ਹੈ। ਸੋ ਅਸੀਂ ਇਹਨੂੰ ਭਗਵੰਤ ਮਾਨ ਨੂੰ ਕਹਿਣਾ ਚਾਹੁੰਦੇ ਹਾਂ ਕਿ ਲੋਕਾਂ ਦੁਆਰਾ ਚੁਣੀ ਹੋਈ ਸਰਕਾਰ ਹੈ, ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਨਹੀਂ ਤਾਂ ਲੋਕ ਆਪ ਮੁਹਾਰੇ ਘਰੋਂ ਨਿਕਲਣਗੇ। ਜਾ ਵੀ ਰਿਹਾ ਥਾਂ ਤੇ ਰੋਕ ਕਿੰਨੇ ਕੁ ਨੂੰ ਰੋਕਣਗੇ, ਕਿੰਨਾ ਕੁ ਨੂੰ ਅੰਦਰ ਕਰ ਲੈਣਗੇ। ਅਸੀਂ ਇਹਨਾਂ ਨੂੰ ਕਿਹਾ ਐਸਐਚਓ ਸਾਹਿਬ ਨੂੰ, ਸਾਨੂੰ ਕਰੋ ਅੰਦਰ ਜਿੰਨਾਂ ਨੂੰ ਕਰਦੇ ਹੋ, ਲੇਕਿਨ ਇਹ ਜਿਹੜਾ ਪ੍ਰਸ਼ਾਸਨ ਹੈ ਇਹ ਕਹਿੰਦੇ ਸਾਨੂੰ ਜੋ ਉੱਤੋਂ ਹੁਕਮ ਹੈ ਅਸੀਂ ਉਸੇ ਤਰ੍ਹਾਂ ਕਰਨਾ ਹੈ, ਅਸੀਂ ਉਹਦੀ ਪਾਲਣਾ ਕਰ ਰਹੇ ਹਾਂ, ਸੋ ਅਸੀਂ ਤੁਹਾਨੂੰ ਅੱਗੇ ਨਹੀਂ ਜਾਣ ਦੇਣਾ। ਅੱਗੇ ਦੇਖਦੇ ਹਾਂ ਕੀ ਬਣਦਾ ਜੀ।
ਹੋਰ ਜਥੇਬੰਦੀਆਂ ਵੀ ਤੁਹਾਡੇ ਨਾਲ ਜਾਂ ਤੁਹਾਡੇ ਹੋਰ ਕਿਸਾਨ ਵੀ ਇੱਥੇ ਪਹੁੰਚ ਰਹੇ ਆ, ਜਿੱਦਾਂ ਗੋਲੂ ਕਾ ਮੋੜ ਰੋਕਿਆ ਗਿਆ?
ਆਪਣੇ ਮਹਿਮਾ ਜੀ ਇੱਥੇ ਆ ਰਹੇ ਨੇ, ਹਰੀਸ਼ ਨੱਡਾ ਜੀ ਉਹ ਵੀ ਆ ਰਹੇ ਨੇ, ਹੋਰ ਸ਼ਾਇਦ ਨਾਲ ਕੋਈ ਜਥੇਬੰਦੀ ਹੋਰ ਵੀ ਆਏਗੀ।
ਦੂਸਰੀ ਜਥੇਬੰਦੀ ਵਾਲੇ ਨਹੀਂ, ਮਤਲਬ ਕਿ ਡਕੌਂਦਾ ਦਾ ਚੱਲਿਆ ਸੀਗਾ ਜੀ।
ਕੌਣ ਦਾ ਚੱਲਿਆ ਸੀ ਜੀ?
ਹਾਂ, ਇਹ ਇਕੱਲਾ ਡਕੌਂਦਾ ਚੱਲ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜਿੱਦਾਂ ਅੱਜ ਤੁਹਾਨੂੰ ਇੱਥੇ ਰੋਕ ਲਿਆ ਗਿਆ ਵੀ ਚੰਡੀਗੜ੍ਹ ਨਹੀਂ ਜਾਣ ਦਿੱਤਾ ਜਾਣਾ, ਪੂਰੇ ਪੰਜਾਬ ਦੇ ਵਿੱਚ ਕੱਲ ਗ੍ਰਿਫਤਾਰੀਆਂ ਵੀ ਕਿਸਾਨਾਂ ਦੇ ਕੀਤੀਆਂ ਗਈਆਂ?
ਰੋਡ ਦੇ ਉੱਪਰ ਹੀ ਆ ਜਾਓ ਸਿੱਧਾ ਹੀ।
ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਥਿੰਦ ਸਾਹਿਬ, ਤੁਸੀਂ ਇੱਥੇ ਪਹੁੰਚੇ ਸਾਡੀ ਬੈਠ ਲਈ ਤੇ ਸਾਡੀ ਆਵਾਜ਼ ਚੁੱਕਣ ਲਈ।
ਹਾਂ ਹਾਂ, ਅੱਗੇ ਡਿਵਾਈਡਰ 'ਚ ਲੰਘ ਕੇ ਨਾ ਘੰਟਾ ਲੰਘ ਬੱਸ ਸਟੈਂਡ ਲੰਘ ਕੇ।
ਗੱਲ ਇਸ ਤਰ੍ਹਾਂ ਹੈ ਵੀ ਭਗਵੰਤ ਮਾਨ ਮੁੱਖ ਮੰਤਰੀ ਬਣ ਗਿਆ ਤੇ ਬਣ ਗਿਆ ਦੂਜੀਆਂ ਸਰਕਾਰਾਂ ਦਾ ਸਤਾਇਆ ਹੋਇਆ। ਲੋਕ ਕਾਂਗਰਸ ਪੱਖ ਤੋਂ ਥੋੜੇ ਦੁਖੀ ਸੀ, ਕਿਉਂਕਿ ਕੈਪਟਨ ਸਾਹਿਬ ਨੇ ਬੜੇ ਵੱਡੇ ਵੱਡੇ ਵਾਅਦੇ ਕਰਕੇ ਕਿਸਾਨਾਂ ਨਾਲ ਧੋਖਾ ਕੀਤਾ।
ਤੇ ਅਕਾਲੀ ਸਰਕਾਰ ਤੋਂ ਇਸ ਕਰਕੇ ਦੁਖੀ ਸੀ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ, ਹੋਰ ਲੁੱਟਾਂ ਖੋਹਾਂ, ਬਾਦਲ ਸਾਹਿਬ ਦੇ ਜਿਹੜੇ ਹੋਟਲਾਂ 'ਚ ਹਿੱਸੇ ਪਾਣੇ, ਉਹਨਾਂ ਚੀਜ਼ਾਂ ਤੋਂ ਲੋਕ ਪਰੇਸ਼ਾਨ ਹੋ ਚੁੱਕੇ ਸੀ। ਤੀਜੀ ਧਿਰ ਨਵੀਂ ਉੱਠੀ, ਉਹਨਾਂ ਨੇ ਸੋਚਿਆ ਸ਼ਾਇਦ ਨਵੀਂ ਧਿਰ ਜਿਹੜੀ ਉੱਠ ਰਹੀ ਏ, ਇਹ ਸਾਡਾ ਭਲਾ ਕਰੇਗੀ। ਕਿਸਾਨਾਂ ਨੇ ਇਹ ਸੋਚ ਕੇ ਇਸ ਪੱਖ ਨੂੰ ਆਏ। ਜਿਸ ਤਰ੍ਹਾਂ ਕਿ ਅੰਨਾ ਹਜ਼ਾਰੇ ਦੇ ਅੰਦੋਲਨ ਵਿੱਚੋਂ ਇਹ ਨਿਕਲੀ ਪਾਰਟੀ ਏ ਤੇ ਕੇਜਰੀਵਾਲ ਸਾਹਿਬ ਨੂੰ ਉਹਨਾਂ ਨੇ ਉੱਥੇ ਮੁੱਖ ਮੰਤਰੀ ਚੁਣਿਆ। ਲੇਕਿਨ ਕੇਜਰੀਵਾਲ ਸਾਹਿਬ ਨੇ ਜਿਹੜੇ ਕੰਮ ਤਾਂ ਸ਼ਾਇਦ ਉੱਥੇ ਕੋਈ ਕੀਤੇ ਨੇ ਜਾਂ ਨਹੀਂ ਕੀਤੇ, ਪਰ ਡਿਕਟੇਟਰਸ਼ਿਪ ਜ਼ਰੂਰ ਉਹਨੇ ਕੀਤੀ ਏ। ਉਹ ਚਾਹੁੰਦਾ ਸੀ ਕਿ ਸਾਰੀ ਵਾਗਡੋਰ ਪੂਰੀ ਦੀ ਪੂਰੀ ਕੰਟਰੋਲ ਜਿਹੜਾ ਉਹ ਮੇਰੇ ਹੱਥ 'ਚ ਰਵੇ। ਇਸੇ ਤਰ੍ਹਾਂ ਹੀ ਉਹਨਾਂ ਨੇ ਪੰਜਾਬ ਦੇ ਉੱਤੇ ਵੀ ਥੋੜਾ ਜਿਹਾ ਹਕੂਮਤ ਕਰਨੀ ਚਾਹੀ, ਜਿਸ ਤਰ੍ਹਾਂ ਰਾਘਵ ਚੱਢਾ ਨੂੰ ਇੱਥੋਂ ਰਾਜਾ ਸਭਾ ਦਾ ਮੈਂਬਰ ਬਣਾ ਕੇ ਭੇਜਣਾ। ਜਿਹੜੇ ਬੰਦੇ ਸਾਡੇ ਪੰਜਾਬ ਦੇ ਹੈ ਹੀ ਨਹੀਂ, ਉਹ ਸਾਡੇ ਪੰਜਾਬ ਦੀ ਗੱਲ ਕੀ ਕਰਨਗੇ, ਸਾਡੇ ਕਿਸਾਨਾਂ ਦੀ ਗੱਲ ਕੀ ਕਰਨਗੇ? ਸੋ ਭਗਵੰਤ ਮਾਨ ਸਾਹਿਬ ਵੀ ਇਹ ਉਹਨਾਂ ਚੀਜ਼ਾਂ ਨੂੰ ਚੱਲਦੇ ਹੋਏ ਉਹਨਾਂ ਪੈੜਾਂ ਤੇ ਤੁਰ ਰਹੇ ਨੇ। ਸ਼ਾਇਦ ਭਗਵੰਤ ਮਾਨ ਸਾਹਿਬ ਇਹ ਗੱਲ ਭੁੱਲ ਗਏ ਨੇ, ਜਿਸ ਕੁਰਸੀ ਤੇ ਤੁਸੀਂ ਬੈਠੇ ਜੇ, ਇਹ ਕੁਰਸੀ ਤੁਹਾਡੇ ਲਾਇਕ ਹੈ ਨਹੀਂ ਸੀ। ਤੁਹਾਨੂੰ ਦਿੱਤੀ ਇਹਨਾਂ ਕਿਸਾਨਾਂ ਨੇ, ਮੁਸੀਬਤ ਦੇ ਮਾਰਿਆਂ ਨੇ, ਦੁੱਖ ਦੇ ਮਾਰਿਆਂ ਨੇ। ਪਤਾ ਨਹੀਂ ਕਿਸ ਕਰਕੇ ਇਹ ਹਵਾ ਚੱਲੀ ਤੇ ਵੱਡੇ ਵੱਡੇ ਰੁੱਖ ਜਿਹੜੇ ਇਸ ਤੂਫਾਨ ਦੇ ਵਿੱਚ ਰੁੜ ਗਏ। ਅਗਰ ਜੇ ਤੁਸੀਂ ਉਹਨਾਂ ਪੈੜਾਂ ਤੇ ਚੱਲੋਗੇ ਤਾਂ ਇਹ ਹਵਾ ਦਾ ਰੁੱਖ ਬਦਲਦਿਆਂ ਕੋਈ ਪਤਾ ਨਹੀਂ ਲੱਗਦਾ। ਜੇ ਅੱਜ ਪੂਰਬ ਚੱਲ ਰਿਹਾ ਹੈ ਤੇ ਕੱਲ ਪੱਛਮ ਵੀ ਚੱਲ ਸਕਦਾ ਹੈ। ਤੇਰੇ ਕੋਲ ਸਮਾਂ ਸਿਰਫ 1.5 ਤੋਂ 2 ਸਾਲ ਦਾ ਹੈਗਾ ਹੈ। ਜਿਹੜੀਆਂ ਆਦਤਾਂ ਤੇ ਤੂੰ ਚੱਲ ਰਿਹਾ ਹੈ, ਤੈਨੂੰ ਲੱਗਦਾ ਹੈ ਉਹਨਾਂ ਉਸ ਸਟੇਜ ਤੇ ਲਿਆ ਕੇ ਤੈਨੂੰ ਕੰਜਰੀਆਂ ਦੇ ਨਾਲ ਹੀ ਤੈਨੂੰ ਨਚਾਣਾ ਪਵੇਗਾ। ਉਸ ਕੰਮ ਲਈ ਤੂੰ ਤਿਆਰ ਹੋ ਜਾ। ਕਿਸਾਨਾਂ ਨਾਲ ਅੜੇਗਾ ਤਾਂ ਝੜੇਗਾ। ਗੁਰੂ ਸਾਹਿਬ ਦੀ ਇੱਕ ਬਾਣੀ ਇਹਦੇ ਵਿੱਚ ਤੁਕ ਆਉਂਦੀ ਹੈ, ਅੜੇ ਸੋ ਝੜੇ। ਜਿਹੜਾ ਕਿਸਾਨਾਂ ਨਾਲ ਅੜਿਆ ਉਹ ਅੱਜ ਤੱਕ ਝੜਿਆ ਹੈ। ਤੇ ਭਗਵੰਤ ਮਾਨ ਸਾਹਿਬ ਝੜਨ ਲਈ ਤਿਆਰ ਹੋ ਜਾਓ, ਕੋਈ ਗੱਲ ਨਹੀਂ। ਪ੍ਰਸ਼ਾਸਨ ਤੁਸੀਂ ਲਾ ਦਿੱਤਾ, ਇਹ ਪ੍ਰਸ਼ਾਸਨ ਵੀ ਸਾਡਾ ਹੈ, ਸਾਡੇ ਧੀਆਂ ਪੁੱਤ ਨੇ, ਸਾਡੇ ਭਰਾ ਨੇ। ਅਗਰ ਇਹ ਚੱਲ ਰਹੇ ਨੇ, ਅਸੀਂ ਇਹਨਾਂ ਦੇ ਜਿਸ ਤਰ੍ਹਾਂ ਪ੍ਰਸ਼ਾਸਨ ਸਾਡੇ ਨਾਲ ਕੋਆਪਰੇਟ ਕਰ ਰਿਹਾ, ਅਸੀਂ ਇਹਨਾਂ ਨਾਲ ਕਰਾਂਗੇ। ਲੇਕਿਨ ਭਗਵੰਤ ਮਾਨ ਸਾਹਿਬ, ਤੂੰ ਨਾ ਸਾਡੇ ਕਿਸਾਨਾਂ ਨਾਲ ਕੋਆਪਰੇਟ ਕਰ ਰਿਹਾ ਹੈ ਔਰ ਤੂੰ ਸਾਨੂੰ ਦੱਸਿਆ ਹੈ ਵੀ ਤੁਸੀਂ ਆਪਦਾ ਜ਼ੋਰ ਲਾ ਲਓ। ਅਗਰ ਤੂੰ ਜ਼ੋਰ ਅਜਮਾਈ ਵਾਲੇ ਪਾਸੇ ਆ ਗਿਆ ਤਾਂ ਤੈਨੂੰ ਪੰਜਾਬ ਵਿੱਚ ਥਾਂ ਨਹੀਂ ਲੱਭਣੀ ਲੁਕਣ ਨੂੰ, ਇਹ ਹਿਸਾਬ ਲਾ ਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਇੱਥੇ ਜ਼ਿਲ੍ਹਾ ਪ੍ਰਧਾਨ ਵੀ ਪਹੁੰਚੇ ਹੈਗੇ ਆ, ਹਰਨੇਕ ਸਿੰਘ ਮਹਿਮਾ ਹੋਰੀ ਵੀ ਪਹੁੰਚ ਚੁੱਕੇ ਹੈਗੇ ਆ। ਮਹਿਮਾ ਸਾਹਿਬ, ਇੱਥੇ ਡੱਕਿਆ ਗਿਆ, ਕਿੱਥੇ ਕਿੱਥੇ ਤੁਹਾਡੇ ਜੱਥੇ ਜਿਹੜੇ ਆ ਡੱਕੇ ਜਾ ਰਹੇ?
ਦੇਖੋ ਜੀ, ਸਾਡਾ ਜਿਹੜਾ ਗੁਰੂ ਸਾਹਿਬ 2 ਬਲਾਕ ਹੈ ਜੀ, ਉੱਥੋਂ ਜਿਹੜੇ ਥੋੜੇ ਸਾਥੀ ਨਿਕਲੇ ਸੀ, ਇਹਨਾਂ ਨੂੰ ਤਾਂ ਗੋਲੂ ਕੇ ਮੋੜ ਤੇ ਰੋਕਿਆ ਹੋਇਆ। ਜਿਹੜਾ ਸਾਡਾ ਬਲਾਕ ਫਿਰੋਜ਼ਪੁਰ, ਜੀਰਾ, ਮਖੂ, ਘੱਲ, ਮਮਦੋਟ, ਇਹਨਾਂ ਨੂੰ ਕੁਝ ਤਾਂ ਸਾਥੀਆਂ ਨੂੰ ਸਾਡੇ ਨੂੰ ਜੀਰਾ ਮਖੂ ਰੋਡ ਤੇ ਰੋਕਿਆ ਹੋਇਆ, ਕੁਝ ਨੂੰ ਮੁੱਦਕੀ ਦੇ ਕੋਲ ਇੱਕ ਹੈਗਾ ਹੈ ਗੁਰਦੁਆਰਾ ਸਾਹਿਬ ਸ਼ਹੀਦਗੰਜ, ਉੱਥੇ ਰੋਕਿਆ ਹੋਇਆ। ਤਾਂ ਫਿਰੋਜ਼ਪੁਰ ਜ਼ਿਲ੍ਹੇ ਦੇ ਮਤਲਬ 10 ਦੇ ਕਰੀਬ ਅਲੱਗ-ਅਲੱਗ ਨਾਕਿਆਂ ਤੇ ਬੰਦੇ ਰੋਕੇ ਹੋਏ ਨੇ, ਇਕੱਲੇ ਫਿਰੋਜ਼ਪੁਰ ਜ਼ਿਲ੍ਹੇ ਦੇ।
ਕੀ ਦੇਖਦੇ ਹੋ, ਜਿਹੜੀ ਪਾਰਟੀ ਧਰਨਿਆਂ ਦੇ ਵਿੱਚੋਂ ਨਿਕਲੀ ਹੈਗੀ ਆ, ਅੱਜ ਉਹ ਧਰਨੇ ਲਾਉਣ ਤੋਂ ਰੋਕ ਲਈ ਹੈ, ਜਿਵੇਂ ਕੱਲ ਗ੍ਰਿਫਤਾਰੀਆਂ ਵੀ ਕਈ ਆਗੂਆਂ ਦੇ ਕੀਤੀਆਂ ਗਈਆਂ?
ਦੇਖੋ ਜੀ, ਅਸੀਂ ਜਦੋਂ ਇਹ ਅਜੇ ਸਰਕਾਰ ਬਣਨੀ ਸੀ ਉਦੋਂ ਹੀ ਕਿਹਾ ਸੀ ਕਿ ਲੋਕਾਂ ਨੂੰ ਨਵੀਂ ਸਰਕਾਰ ਦਾ ਚਾਅ ਏ, ਬਣਾ ਲਓ, ਪਰ ਇਸ ਗੱਦੀ ਨੂੰ, ਇਸ ਸੀਟ ਨੂੰ ਸਰਾਫ ਏ ਕਿ ਜਿਹੜਾ ਵੀ ਇਹਦੇ ਉੱਤੇ ਬਵੇਗਾ ਉਹ ਲੋਕਾਂ ਨਾਲ ਦੁਸ਼ਮਣੀ ਕਮਾਵੇਗਾ ਹੀ ਕਮਾਵੇਗਾ, ਉਹ ਲੋਕਾਂ ਦਾ ਕਦੇ ਵੀ ਨਹੀਂ ਬਣ ਸਕਦਾ। ਪਰ ਜਿਹੜਾ ਭਗਵੰਤ ਮਾਨ ਏ, ਇਹਦੇ 'ਚ ਕੁਝ ਐਕਸਟਰਾ ਏ। ਜੇ ਉਹ ਕਹਿਣਾ ਹੋਵੇ ਵੀ ਭਾਂਡਾ ਹੌਲਾ ਸੀ ਤੇ ਰਾਸ਼ਨ ਜ਼ਿਆਦਾ ਪੈ ਗਿਆ ਤੇ ਉਛਲ ਗਿਆ। ਭਗਵੰਤ ਮਾਨ ਇਸ ਵਕਤ ਬਹੁਤ ਜ਼ਿਆਦਾ ਹੰਕਾਰ ਦੇ ਵਿੱਚ ਏ। ਇੱਕ ਛੋਟੀ ਜਿਹੀ ਸਟੇਟ ਹੈ ਜਿਹੜੀ, ਉਹਦਾ ਇੱਕ ਛੋਟਾ ਜਿਹਾ ਸੀਐਮ ਹੋ ਕੇ ਬੜੇ ਹੰਕਾਰ ਦੇ ਵਿੱਚ ਕਿ ਸ਼ਾਇਦ ਮੈਂ ਇਸ ਬ੍ਰਹਿਮੰਡ ਦਾ ਮਾਲਕ ਹਾਂ। ਤਾਂ ਲੋਕਾਂ ਦੇ ਨਾਲ ਜਦੋਂ ਵੀ ਕੋਈ ਖਹਿਆ ਹੈ, ਸਾਥੀ ਨੇ ਕਿਹਾ ਵੀ ਉਹਦਾ ਕੱਖ ਨਹੀਂ ਰਿਹਾ। ਇੱਥੇ ਜ਼ਾਰ ਵਰਗੇ ਨਹੀਂ ਅੜੇ, ਇੱਥੇ ਔਰੰਗਜ਼ੇਬ ਵਰਗੇ ਨਹੀਂ ਅੜੇ, ਇੱਥੇ ਬਾਬਰ ਵਰਗੇ ਨਹੀਂ ਅੜੇ, ਇੱਥੇ ਕੋਈ ਹਿਟਲਰ ਵਰਗੇ ਨਹੀਂ ਅੜੇ, ਕੋਈ ਮੋਦੀ ਵਰਗਾ ਨਹੀਂ ਅੜਿਆ, ਤੇ ਤੇਰੀ ਕੀ ਔਕਾਤ ਏ? ਲੋਕਾਂ ਨਾਲ ਲੜ ਕੇ ਜਿੱਤਣ ਦਾ ਸੁਪਨਾ ਭਗਵੰਤ ਮਾਨ ਨੂੰ ਛੱਡ ਦੇਣਾ ਚਾਹੀਦਾ ਹੈ। ਕਦੇ ਵੀ ਇਹ ਜਿੱਤ ਨਹੀਂ ਸਕਦਾ। ਪਰ ਇਹਦਾ ਹੰਕਾਰ ਹੈ ਜਿਹੜਾ, ਚੰਗੀ ਗੱਲ ਹੋ ਗਈ ਕਿ ਲੋਕਾਂ ਦੇ ਵਿੱਚ ਆ ਗਿਆ। ਜਿਸ ਤਰ੍ਹਾਂ ਦੀ ਉਹਨੇ ਮੀਟਿੰਗ ਬੁਲਾ ਕੇ ਮੀਟਿੰਗ ਦੇ ਵਿੱਚੋਂ ਉਹ ਉੱਠ ਕੇ ਭੱਜਿਆ ਏ, ਤੇ ਜਿਸ ਤਰ੍ਹਾਂ ਦੀ ਉਦਣ ਦੀ ਮੀਟਿੰਗ 'ਚ ਉਹਦੀ ਬੋਲਬਾਣੀ ਸੀ, ਉਦੂੰ ਬਾਅਦ ਮੀਡੀਆ ਜਿਹੜੀ ਉਹਦੀ ਬੋਲਬਾਣੀ ਏ, ਉਹ ਸਾਰੀ ਉਹਦੇ ਹੰਕਾਰ ਨੂੰ ਦਰਸਾ ਰਹੀ ਏ। ਤਾਂ ਹੰਕਾਰਿਆ ਸੋ ਮਾਰਿਆ, ਤੇ ਭਗਵੰਤ ਮਾਨ ਵੀ ਆਪਦੇ ਹੰਕਾਰ ਦੀ ਮਾਰ ਹੀ ਆਪ ਹੀ ਮਰੇਗਾ।
ਜਿੱਦਾਂ ਅੱਜ ਦਾ ਧਰਨਾ ਉਹਨਾਂ ਨੇ ਸਫਲ ਨਹੀਂ ਹੋਣ ਦੇਣਾ, ਜੋ ਸਰਕਾਰ ਦੀ ਪਲਾਨਿੰਗ ਹੈਗੀ ਆ, ਅਗਲੀ ਕਾਲ ਕੀ ਆਊਗੀ? ਦੁਬਾਰਾ ਜਾਣਗੇ ਜਾਂ ਦੁਬਾਰਾ ਡੇਟ ਦਿੱਤੀ ਜਾਊਗੀ?
ਸਫਲ ਹੋਣ ਦਾ ਮਤਲਬ ਕੀ, ਪੈਮਾਨਾ ਕੀ ਹੈ? ਚੰਡੀਗੜ੍ਹ ਦੇ ਵਿੱਚ ਜਾ ਕੇ ਅਸੀਂ ਆਪਦਾ ਰੋਸ ਪ੍ਰਦਰਸ਼ਨ ਕਰਨਾ ਸੀ ਵੀ ਇਹ ਸਾਡੀਆਂ ਮੰਗਾਂ ਨੇ, ਆਹ ਮੰਗਾਂ ਸਾਡੀਆਂ ਪੰਜਾਬ ਮੰਨੇ, ਆਹ ਕੇਂਦਰ ਨਾਲ ਸੰਬੰਧਿਤ ਨੇ, ਕੇਂਦਰ ਮੰਨੇ। ਅਸੀਂ ਉੱਥੇ 7 ਦਿਨ, 8 ਦਿਨ, 10 ਦਿਨ ਜੋ ਸੀ ਉੱਥੇ ਆਪਦਾ ਮੋਰਚਾ ਲਾ ਕੇ ਆਪਦਾ ਰੋਸ ਪ੍ਰਦਰਸ਼ਨ ਕਰਨਾ ਸੀ। ਇੱਕ ਜਗ੍ਹਾ ਤੇ ਚੰਡੀਗੜ੍ਹ ਕਰਨਾ ਸੀ, ਪਰ ਅੱਜ ਜਿਹੜਾ ਏ, ਇਹ ਪੂਰੇ ਪੰਜਾਬ ਦੇ ਵਿੱਚ ਹਜ਼ਾਰਾਂ, ਸੈਂਕੜੇ ਨਹੀਂ, ਹਜ਼ਾਰਾਂ ਜਗ੍ਹਾ ਤੇ ਇਹ ਪ੍ਰਦਰਸ਼ਨ ਹੋ ਰਿਹਾ ਹੈ, ਇਹ ਰੋਸ ਹੋ ਰਿਹਾ ਹੈ। ਤਾਂ ਇਹ ਅਸਫਲ ਕਦੇ ਵੀ ਨਹੀਂ ਕਿਹਾ ਜਾ ਸਕਦਾ। ਉਹ ਤਾਂ ਤਾਂ ਸੀ ਅਸਫਲ ਜਿਵੇਂ ਇਹਨਾਂ ਨੇ ਜੋ ਕੋਸ਼ਿਸ਼ ਕੀਤੀ, ਪੁਲਿਸ ਦੇ ਆਗੂਆਂ ਦੇ ਘਰੇ ਛਾਪੇ, ਸਾਰਾ ਕਿ ਜਨਤਾ ਘਰੋਂ ਨਾ ਨਿਕਲਦੀ। ਲੋਕ ਘਰੋਂ ਨਿਕਲੇ ਨੇ, ਕੀ ਕਰਨਗੇ ਜੇਲ੍ਹਾਂ ਥਾਣੇ ਲੋਕਾਂ ਦੇ ਹੜ੍ਹ ਵੱਧਦੇ ਜਾਣੇ ਦੇ ਨਾਅਰੇ ਨੂੰ ਸਾਕਾਰ ਕੀਤਾ। ਤਾਂ ਲੋਕ ਘਰੋਂ ਨਿਕਲੇ ਨੇ, ਸੜਕਾਂ ਤੇ ਨੇ, ਕੋਈ ਅਸਫਲ ਨਹੀਂ ਹੈ। ਸਾਡਾ ਜਿਹੜਾ ਪ੍ਰੋਗਰਾਮ ਹੈ ਬਿਲਕੁਲ ਸਫਲ ਹੈ।
ਤੁਸੀਂ ਆਪਣੇ ਨਿਕਲ ਚੁੱਕੇ ਹੋ ਘਰਾਂ ਦੇ ਵਿੱਚੋਂ, ਜਿੱਦਾਂ ਇਹ ਜਥੇ ਦੱਸੇ ਜਾਂ ਪੂਰੇ ਜ਼ਿਲ੍ਹੇ ਦੀ ਗੱਲ ਕੀਤੀ ਹੈਗੀ, ਜ਼ਿਲ੍ਹੇ ਦੇ ਅਲੱਗ ਅਲੱਗ ਜਗ੍ਹਾ ਤੇ ਰੋਕਿਆ ਗਿਆ ਹੈਗਾ। ਇਸ ਤੋਂ ਬਾਅਦ ਜੇ ਗ੍ਰਿਫਤਾਰੀਆਂ ਹੁੰਦੀਆਂ ਨੇ, ਗ੍ਰਿਫਤਾਰੀਆਂ ਦੇ ਕੋਈ ਜਾਂ ਅੱਗੇ ਵਧਣ ਦੀ ਪਲਾਨਿੰਗ ਹੈਗੀ?
ਵੇਖੋ ਜੀ, ਅਸੀਂ ਤਾਂ ਚੰਡੀਗੜ੍ਹ ਜਾਣਾ ਚੰਡੀਗੜ੍ਹ ਕਿਸੇ ਦੇ ਪਿਓ ਦਾ ਨਹੀਂਗਾ, ਉਹ ਸਾਡਾ ਹੈ, ਸਾਡਾ ਹੱਕ ਹੈ, ਅਸੀਂ ਚੰਡੀਗੜ੍ਹ ਨੂੰ ਜਾਵਾਂਗੇ।
ਜੀ।
ਇਹ ਅੱਗੋਂ ਡੋਰ ਇਹਨਾਂ ਦੇ ਹੱਥ ਹੈ, ਇਹਨਾਂ ਸਾਨੂੰ ਜੇਲ੍ਹ ਭੇਜਣਾ, ਇਹਨਾਂ ਸਾਨੂੰ ਸੜਕ ਤੇ ਰੋਕਣਾ, ਇਹਨਾਂ ਜੋ ਕਰਨਾ ਹੈ ਕਰ ਲੈਣ, ਕੋਈ ਪਰਵਾਹ ਨਹੀਂ ਹੈਗੀ, ਪਰ ਅਸੀਂ ਚੰਡੀਗੜ੍ਹ ਜਾਣਾ, ਅਸੀਂ ਚੰਡੀਗੜ੍ਹ ਨੂੰ ਅੱਗੇ ਵਧਾਂਗੇ।
ਬਿਲਕੁਲ ਜੀ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਮੌਜੂਦ ਹੈਗੇ ਆ। ਗੋਲੂ ਕਾ ਮੋੜ ਦੇ ਵਿੱਚ ਇਹਨਾਂ ਕਿਸਾਨਾਂ ਨੂੰ ਇੱਥੇ ਹੀ ਡੱਕਿਆ ਗਿਆ ਹੈਗਾ ਵੀ ਚੰਡੀਗੜ੍ਹ ਦੇ ਵਿੱਚ ਸ਼ਿਰਕਤ ਨਾ ਕਰ ਸਕਣ ਕਿਸਾਨ। ਅੱਜ ਜ਼ਿਲ੍ਹਾ ਫਿਰੋਜ਼ਪੁਰ ਦੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਵੱਖ-ਵੱਖ ਬਲਾਕਾਂ ਨੂੰ ਵੱਖ-ਵੱਖ ਥਾਵਾਂ ਤੇ ਰੋਕਿਆ ਗਿਆ ਹੈ। ਗੁਰੂ ਹਰਸਹਾਏ ਨਾਲ ਸੰਬੰਧਿਤ ਕਿਸਾਨਾਂ ਨੂੰ ਗੋਲੂ ਕਾ ਮੋੜ ਹੀ ਰੋਕ ਲਿਆ ਗਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹਰਨੇਕ ਸਿੰਘ ਮਹਿਮਾ ਪਹੁੰਚੇ ਹੈਗੇ ਆ, ਸੁਖਦੇਵ ਸਿੰਘ ਔਰ ਇਹ ਹੋਰ ਜਿੰਨੇ ਵੀ ਕਿਸਾਨ ਆਗੂ ਆ, ਸਾਰਿਆਂ ਨੂੰ ਪੁਲਿਸ ਦੇ ਦੁਆਰਾ ਅੱਜ ਰੋਕ ਲਿਆ ਗਿਆ ਹੈ। ਗੋਲੂ ਕਾ ਮੋੜ ਤੋਂ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਲਾਈਵ ਦਿਖਾਈਆਂ ਜਾ ਰਹੀਆਂ ਹੈਗੀਆਂ ਨੇ। ਸਰਕਾਰ ਵੱਲੋਂ ਕਿਸਾਨਾਂ ਨੂੰ ਚੰਡੀਗੜ੍ਹ ਚਾਹੇ ਨਹੀਂ ਪਹੁੰਚਣ ਦਿੱਤਾ ਜਾ ਰਿਹਾ, ਪਰ ਕਿਸਾਨਾਂ ਦੇ ਵਿੱਚ ਰੋਸ ਜਿਹੜਾ ਹੈਗਾ, ਰੋਸ ਪ੍ਰਦਰਸ਼ਨ ਹੈਗਾ, ਉਹ ਵੱਧਦਾ ਜਾ ਰਿਹਾ ਹੈਗਾ। ਕਿਸਾਨਾਂ ਨੇ ਇਹ ਕਿਹਾ ਅਸੀਂ ਚੰਡੀਗੜ੍ਹ ਜਾਣਾ। ਹਰਨੇਕ ਸਿੰਘ ਮਹਿਮਾ ਹੋਰਾਂ ਦਾ ਹੁਣੇ ਹੀ ਬਿਆਨ ਤੁਹਾਨੂੰ ਦਿਖਾਇਆ ਗਿਆ, ਉਹਨਾਂ ਨੇ ਇਹ ਗੱਲ ਕਹਿਤੀ, ਅਸੀਂ ਚੰਡੀਗੜ੍ਹ ਜਾਣਾ, ਸਰਕਾਰ ਨੇ ਰੋਕਣਾ ਰੋਕ ਲੈਣ, ਪਰਚੇ ਦੇਣੇ ਪਰਚੇ ਦੇ ਦੇਣ, ਥਾਣੇ ਡੱਕਣਾ ਥਾਣੇ ਡੱਕ ਦੇਣ, ਪਰ ਸਾਡਾ ਜਿਹੜਾ ਟੀਚਾ ਹੈ, ਅੱਜ ਜਿਹੜੀ ਕਾਲ ਦਿੱਤੀ ਹੋਈ ਸੀ ਚੰਡੀਗੜ੍ਹ ਦੇ ਵਿੱਚ ਧਰਨੇ ਦੀ, ਮੁੱਖ ਮੰਤਰੀ ਨਾਲ ਮੀਟਿੰਗ ਹੁੰਦੀ ਹੈ, ਮੀਟਿੰਗ ਬੇਸਿੱਟਾ ਰਹਿੰਦੀ ਹੈ ਕਿਸਾਨਾਂ ਦੀ। ਉਸ ਤੋਂ ਬਾਅਦ ਕਿਸਾਨਾਂ ਨੇ ਕਿਹਾ ਸੀ ਧਰਨਾ ਲਗਾਵਾਂਗੇ। ਪੂਰੇ ਪੰਜਾਬ ਦੀ ਸਥਿਤੀ ਇਹ ਬਣੀ ਹੋਈ ਹੈ ਤੇ ਹਲਕਾ ਗੁਰੂ ਹਰਸਹਾਏ ਤੋਂ ਵੀ ਅੱਜ ਜਥੇ ਜਿਹੜੇ ਰਵਾਨਾ ਹੋਏ ਸੀ, ਪਰ ਉਹਨਾਂ ਜਥਿਆਂ ਨੂੰ ਗੋਲੂ ਕਾ ਮੋੜ ਵਿਖੇ ਰੋਕ ਲਿਆ ਗਿਆ ਹੈ। ਕਿਵੇਂ ਦੇਖਦੇ ਹੋ ਤੁਸੀਂ ਅੱਜ ਦੀ ਕਿਸਾਨਾਂ ਦਾ ਜਿਹੜਾ ਚੰਡੀਗੜ੍ਹ ਜਾਣਾ ਤੇ ਇਹਨਾਂ ਨੂੰ ਰੋਕਿਆ ਜਾਣਾ? ਆਪਣੀ ਰਾਏ ਜਿਹੜੀ ਹੈਗੀ ਹੈ ਕਮੈਂਟ ਸੈਕਸ਼ਨ ਦੇ ਜ਼ਰੂਰ ਛੱਡਿਓ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ ਗੁਰੂ ਹਰਸਹਾਏ।